ਮਿੰਟੂ ਜੀ, ਤਰਨਤਾਰਨ ਵਾਲੀ ਚੋਣ ਖਤਮ ਹੋ ਗਈ, ਨਤੀਜੇ ਆ ਗਏ ਆ, ਉਹ ਤੇ ਨਿਬੜ ਨਿਬੇੜਾ ਹੋ ਗਿਆ, ਪਰ ਉੱਥੇ ਦੀਆਂ ਜਿਹੜੀਆਂ ਗੱਲਾਂ ਨੇ, ਉੱਥੇ ਜਿਹੜਾ ਕਹਿ ਲਓ ਕਿ ਇੱਧਰ ਉੱਧਰ ਚੱਲ ਰਹੀ ਹਲਚਲ, ਉਹ ਅਜੇ ਵੀ ਬੰਦ ਨਹੀਂ ਹੋਈ। ਇੱਕ ਤੇ ਕਹਿੰਦੇ ਕਿ ਅਕਾਲੀ ਆਗੂ ਹੈਗੇ ਨੇ gursewak singh ਸ਼ੇਖ ਜੀ, ਤੇ ਉਹਨਾਂ ਨੂੰ ਝਬਾਲ ਪੁਲਿਸ ਨੇ ਗ੍ਰਿਫਤਾਰ ਕਰ ਲਿਆ।
ਸ਼ੇਖ। ਹਾਂ, ਸ਼ੇਖ।
ਮਾਮਲਾ ਇਹੀ ਹੈ, ਕਹਿੰਦੇ ਵੀ ਉਹ ਵੀ ਜ਼ੋਰ ਪਾਉਂਦੇ ਸੀ, ਜ਼ੋਰ ਅਜ਼ਮਾਇਸ਼ਾਂ ਕਰਦੇ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਇੱਕ ਹੋਰ ਹੈ, ਫਿਰ ਉਹਨਾਂ ਦੀ ਆਪਾਂ ਗੱਲ ਬਾਅਦ ਦੇ ਵਿੱਚ ਕਰਦੇ ਹਾਂ। ਇਹ ਅਸਲ ਮਸਲਾ ਕੀ ਸੀ? ਇਹ ਕੋਈ ਵੋਟਾਂ ਦੇ ਨਾਲ ਚੋਣਾਂ ਵੇਲੇ ਦਾ ਹੀ ਕੋਈ ਮਸਲਾ ਹੈ ਕਿ ਉਸ ਤੋਂ ਵੱਖਰਾ ਸੀ ਕੋਈ?
ਇੰਟਰਸਟਿੰਗ ਹੈ ਗੱਲ। ਤੁਸੀਂ ਇੱਕ ਚੀਜ਼ ਪਹਿਲਾਂ ਤੇ ਇਹ ਵੇਖੋ ਕਿ ਜਿਹੜੇ ਕੁਲਦੀਪ ਸਿੰਘ ਜੀ ਧਾਲੀਵਾਲ ਆ, ਉਹਨਾਂ ਨੂੰ ਜਦੋਂ ਵਜ਼ੀਰੀ ਤੋਂ ਵਿਹਣਾ ਕਰ ਦਿੱਤਾ ਗਿਆ ਤੇ ਇੱਕ ਜ਼ਿੰਮੇਵਾਰੀ ਸੌਂਪੀ ਗਈ ਚੀਫ ਸਪੋਕਸਪਰਸਨ।
ਜੀ
ਬਹੁਤ ਵੱਡਾ ਅਹੁਦਾ ਹੁੰਦਾ ਕਿਸੇ ਵੀ ਸੱਤਾਧਾਰੀ ਪਾਰਟੀ ਦੇ, ਜੇ ਤੁਸੀਂ ਚੀਫ ਸਪੋਕਸਪਰਸਨ ਹੋ ਤਾਂ ਤੁਹਾਡਾ ਇੱਕ ਬਹੁਤ ਵੱਡਾ ਦਾਇਰਾ ਬਣ ਜਾਂਦਾ ਤੇ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ।
ਜੀ
ਮਤਲਬ ਕਿ ਉਹਨਾਂ ਨੂੰ ਇੱਕ ਵੱਖਰੀ ਜ਼ਿੰਮੇਵਾਰੀ ਸੌਂਪੀ ਗਈ ਆ।
ਜੀ।
ਤੇ ਕਮਾਲ ਦੀ ਗੱਲ ਇਹ ਆ ਕਿ ਇਸ ਰੇਸ ਦੇ ਵਿੱਚ ਦੱਸਦੇ ਕਿ ਪੰਨੂ ਸਾਹਿਬ ਵੀ ਸੀਗੇ, ਇਸ ਰੇਸ ਦੇ ਵਿੱਚ ਗਰਗ ਸਾਹਿਬ ਵੀ ਸੀਗੇ, ਇਤਫਾਕ ਨੇ ਸਾਰੇ ਮੈਨੂੰ ਜਾਣਦੇ ਆ।
ਹੂੰ ਜੀ।
ਤੇ ਮਤਲਬ ਕਿ ਗਰਗ ਸਾਹਿਬ ਲੰਮੇ ਸਮੇਂ ਤੋਂ ਤੁਹਾਨੂੰ ਪਤਾ ਹੀ ਹੈ ਸਪੋਕਸਪਰਸਨ ਦੇ ਤੌਰ ਤੇ ਵਿਚਰਦੇ ਰਹੇ, ਪਰ ਅਖੀਰ ਤੇ ਮਤਲਬ ਕਿਉਂਕਿ ਮਾਨ ਸਾਹਿਬ ਦੇ ਹੀ ਪੰਨੂ ਸਾਹਿਬ ਨੇੜਲੇ ਨੇ ਤੇ ਧਾਲੀਵਾਲ ਸਾਹਿਬ ਵੀ ਮਾਨ ਸਾਹਿਬ ਦੇ ਨੇੜਲੇ ਆ, ਤਾਂ ਫਿਰ ਉਹਨਾਂ ਨੇ ਜ਼ਿੰਮੇਵਾਰੀ ਜਿਹੜੀ ਆ ਉਹ ਸੌਂਪੀ ਆ ਇਹ ਧਾਲੀਵਾਲ ਸਾਹਿਬ ਨੂੰ।
ਜੀ ਹੂੰ ਜੀ ਹੂੰ
ਠੀਕ ਹੈ ਜੀ। ਧਾਲੀਵਾਲ ਸਾਹਿਬ ਨੇ ਕੱਲ ਪਹਿਲੀ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਹੈ ਬਤੌਰ ਚੀਫ ਸਪੋਕਸਪਰਸਨ, ਉਹਦੇ ਵਿੱਚ ਉਹਨਾਂ ਨੇ ਚੰਗੇ ਰਗੜੇ ਲਾਤੇ।
ਜੀ।
ਉਹ ਕਹਿੰਦੇ ਵੀ ਦੇਖੋ ਇਹਨਾਂ ਨੇ ਕਿਹਾ ਕਿ ਪੰਥਕ ਹਲਕਾ ਪੰਥਕ ਹਲਕਾ, ਤੇ ਉਮੀਦਵਾਰ ਇਹਨਾਂ ਨੇ ਲਿਆਂਦਾ ਵੀ ਬਾਹਰੋਂ ਬੀਬੀ ਜੀ, ਤੇ ਲਿਆਂਦੀ ਵੀ ਗੈਂਗਸਟਰ ਦੇ ਰਿਸ਼ਤੇਦਾਰ।
ਹੂੰ ਜੀ।
ਇਹ ਬਹੁਤ ਵੱਡਾ ਹਮਲਾ ਸੀ।
ਹੂੰ
ਫਿਰ ਉਹਨਾਂ ਨੇ ਆਖਿਆ ਕਿ ਸੁਖਬੀਰ ਸਿੰਘ ਬਾਦਲ ਕਹੀ ਜਾਂਦਾ ਵਾਰ ਹੋ ਗਿਆ, ਵਾਰ ਕਾਹਦਾ ਹੋ ਗਿਆ, ਇਹ ਬਿਲਕੁਲ ਝੂਠ ਆ। ਤੇ ਤੀਜਾ ਕਿ ਗਾਂਹ ਵੀ ਦੱਸੋ ਕਿ ਗੈਂਗਸਟਰਾਂ ਨੂੰ ਟਿਕਟਾਂ ਦਿੰਦੇ ਰਹੋਗੇ, ਕਿਉਂਕਿ ਤੁਸੀਂ ਅੱਗੇ ਵੀ ਸਰਪ੍ਰਸਤੀ ਕਰਦੇ ਰਹੇ ਹੋ ਗੈਂਗਸਟਰਾਂ ਦੀ।
ਜੀ। ਵੱਡੀਆਂ ਗੱਲਾਂ ਹੋ ਗਈਆਂ ਸਾਰੀਆਂ। ਜੀ
ਮਤਲਬ ਕਿ ਉਹਨਾਂ ਨੇ ਪਹਿਲੀ ਪ੍ਰੈਸ ਕਾਨਫਰੰਸ ਦੇ ਵਿੱਚ ਹੀ ਆਪਣੀ ਜਿਹੜੀ ਜ਼ਿੰਮੇਵਾਰੀ ਉਹਨਾਂ ਦੀ ਲੱਗੀ ਆ ਉਹ ਤਾਬੜਤੋੜ ਤਰੀਕੇ ਨਾਲ ਨਿਭਾਉਣੀ ਸ਼ੁਰੂ ਕਰ ਦਿੱਤੀ।
ਹੂੰ
ਮੈਂ ਕਿਹਾ ਲਓ ਜੀ ਹੁਣ ਧਾਲੀਵਾਲ ਸਾਹਿਬ ਆ ਗਏ ਰੰਗ ਦੇ ਵਿੱਚ।
ਜੀ। ਫਾਰਮ 'ਚ ਆ ਗਏ ਜੀ।
ਹਾਂਜੀ, ਤਾਂ ਵੈਸੇ ਵੀ ਉਹ ਤੁਹਾਨੂੰ ਪਤਾ ਤਿੱਖਾ ਬੋਲਦੇ ਨੇ, ਉਹ ਤੇ ਪਿਆਰ ਨਾਲ ਵੀ ਬੋਲਦੇ ਹਨ ਦੁਕਾਨਦਾਰ ਨੂੰ, ਇੱਧਰ ਆ ਓਏ ਇੱਧਰ ਆ।
ਹੂੰ ਹੂੰ
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਉਹਨਾਂ ਦੀ ਪਹਿਲੀ ਪ੍ਰੈਸ ਕਾਨਫਰੰਸ ਦੱਸ ਗਈ ਕਿ ਜੋ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਆ ਉਹ ਹੁਣ ਮਤਲਬ ਕਿ ਤਗੜੇ ਤਰੀਕੇ ਨਾਲ ਨਿਭਾਉਣਗੇ।
ਹਾਂ
ਅੱਛਾ, ਹੁਣ ਆ ਜਾਈਏ ਦੂਜੀ ਗੱਲ ਤੇ ਕਿ ਬਈ ਇਹ ਸਾਰਾ ਕੁਝ ਉੱਥੇ ਮਾਝੇ 'ਚ ਚੱਲ ਕਿਉਂ ਰਿਹਾ। ਅੱਛਾ, ਇੱਕ ਚੀਜ਼ ਹੋਰ ਧਾਲੀਵਾਲ ਸਾਹਿਬ ਨੇ ਕਹੀ ਆ, ਚਲੋ ਉਹਦੀ ਗੱਲ ਅਗਾਂਹ ਫੇਰ ਕਰ ਲਾਂਗੇ। ਉਹਨਾਂ ਨੇ ਕਿਹਾ ਕਿ ਜਿਹੜਾ ਅੰਮ੍ਰਿਤਪਾਲ ਬਾਠ ਹੈ ਉਸਨੇ ਸਿੱਧੇ ਤੌਰ ਤੇ ਚੋਣ ਜਿਹੜੀ ਉਹ ਪ੍ਰਭਾਵਿਤ ਕੀਤੀ ਆ।
ਜੀ, ਹੂੰ।
ਆਪਾਂ ਇਹਨਾਂ ਗੱਲਾਂ ਤੇ ਫਿਰ ਵਾਪਸ ਆ ਜਾਵਾਂਗੇ। ਚਲੋ, ਜੋ ਧਾਲੀਵਾਲ ਸਾਹਿਬ ਹੋਰਾਂ ਨੇ ਨੁਕਤੇ ਉਠਾਏ ਨੇ ਉਹ ਤਾਂ ਰਾਜਨੀਤਿਕ ਨੇ, ਪਰ ਚੋਣ ਪ੍ਰਭਾਵਿਤ ਕਰਨ ਨੂੰ ਲੈ ਕੇ ਮੈਂ ਜ਼ਰੂਰ ਉਹਦੇ ਤੇ ਜ਼ਰੂਰ ਆਪਾਂ ਗੱਲ ਕਰਾਂਗੇ।
ਹਾਂਜੀ ਹਾਂਜੀ। ਹਾਂ, ਉਹ ਉਸ ਤੇ ਚਲੋ ਆਪਾਂ ਫਿਰ ਆ ਜਾਂਦੇ ਹਾਂ।
ਅੱਛਾ, ਆ ਸ਼ੇਖ ਸਾਹਿਬ ਦੀ।
ਪਹਿਲਾਂ ਆਪਾਂ ਸ਼ੇਖ ਸਾਹਿਬ ਦੀ ਗੱਲ ਕਰ ਰਹੇ ਸੀ। ਜੀ।
ਅੱਛਾ, ਹੋਇਆ ਕੀ ਆ ਕਿ ਮੈਂ ਤੁਹਾਨੂੰ ਅੱਗੇ ਬੀਬੀ ਰਵਜੋਤ ਗਰੇਵਾਲ ਦਾ ਦੱਸਿਆ ਸੀ ਮੈਟਰ। ਇਸ ਤੋਂ ਬਾਅਦ ਕੀ ਹੋਇਆ ਕਿ ਤੁਹਾਨੂੰ ਯਾਦ ਹੋਣਾ ਕਿ ਇੱਕ ਆਰਪੀਜੀ ਅਟੈਕ ਅਸਫਲ ਕੀਤਾ ਸੀ, ਆਪਾਂ ਗੱਲ ਵੀ ਕੀਤੀ ਸੀ, ਯਾਦ ਹੈ ਤੁਹਾਨੂੰ?
ਹੂੰ, ਜੀ ਜੀ, ਬਿਲਕੁਲ।
ਉਹਦੇ ਵਿੱਚ ਆਪਾਂ ਇੱਕ ਸਿਫਤ ਕੀਤੀ ਸੀ ਕਿ ਇਹ ਜਿਹੜਾ ਆਈਪੀਐਸ ਆ, ਕਾਬਲ ਆਈਪੀਐਸ ਆ, ਉਹ ਹੈ ਮਨਿੰਦਰ ਸਿੰਘ, ਜਿਹਦੀ ਇਹ ਟੀਮ ਨੇ ਕੰਮ ਕੀਤਾ।
ਹੂੰ। ਜੀ।
ਬੜਾ ਹੋਣਹਾਰ ਨੌਜਵਾਨ ਆਈਪੀਐਸ, ਤੇ ਉਹਦੇ ਵਿੱਚ ਕਿਤੇ ਨਾ ਕਿਤੇ ਸੰਭਾਵਨਾ ਕਿ ਉਹ ਡੀਜੀਪੀ ਬਣਦਾ, ਪਰ ਅੱਜ ਕੱਲ ਤੁਹਾਨੂੰ ਪਤਾ ਹੀ ਆ, ਹੁਣ ਉਹ ਜਿਹੜਾ ਮੁੰਡਾ, ਨੌਜਵਾਨ ਮੁੰਡਾ ਹੈ ਮਨਿੰਦਰ ਸਿੰਘ, ਉਸ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਹੈ ਰਵਜੋਤ ਗਰੇਵਾਲ ਤੋਂ ਬਾਅਦ।
ਹੂੰ। ਜੀ। ਹੂੰ।
ਉਹ ਕਿਉਂ? ਉਹਦਾ ਇੱਕ ਵੱਡਾ ਕਾਰਨ ਇਹ ਸੀ ਕਿ ਕਿਤੇ ਨਾ ਕਿਤੇ ਦਬਾਅ ਇਹ ਸੀ ਕਿ ਕੰਚਨਪ੍ਰੀਤ ਨੂੰ ਗ੍ਰਿਫਤਾਰ ਕਰ, ਪਰ ਕਿਉਂਕਿ ਰਵਜੋਤ ਗਰੇਵਾਲ ਵਾਲਾ ਮਸਲਾ ਇੰਨਾ ਜ਼ਿਆਦਾ ਵਿਗੜ ਗਿਆ ਕਿ ਚੋਣ ਕਮਿਸ਼ਨ ਦੀ ਪੂਰੀ ਤਿੱਖੀ ਨਜ਼ਰ ਸੀ, ਉਸ ਆਈਪੀਐਸ ਦਾ ਇੱਕ ਕਹਿ ਲਓ ਕਿ ਰਿਕਾਰਡ ਆ ਕਿ ਉਹ ਕਾਨੂੰਨ ਦੇ ਦਾਇਰੇ ਤੋਂ ਬਾਹਰ ਨਹੀਂ ਜਾਂਦਾ।
ਹੂੰ। ਹੂੰ।
ਉਹਨੇ ਕਿਹਾ ਮੈਂ ਜੇ ਇਸ ਤਰ੍ਹਾਂ ਕਰਾਂਗਾ, ਚਲਦੀ ਚੋਣ ਤੇ ਕੋਡ ਆਫ ਕੰਡਕਟ ਲੱਗੇ ਚ, ਤਾਂ ਜਵਾਬ ਕੌਣ ਦੇਊਗਾ ਬਈ, ਮੈਂ ਅਜਿਹਾ ਨਹੀਂ ਕਰਾਂਗਾ।
ਜੀ। ਹੂੰ।
ਪਰ ਇੱਥੇ ਕੁਝ ਅਫਸਰ ਜੇ ਜਵਾਬ ਦਿੰਦੇ ਨੇ ਤੇ ਦੂਜੇ ਤਿਆਰ ਵਰ ਤਿਆਰ ਰਹਿੰਦੇ ਨੇ।
ਹੂੰ।
ਹੁਣ ਕਈਆਂ ਨੇ ਚੱਕ ਕੇ ਤੁਸੀਂ ਦੇਖਿਆ ਹੋਣਾ, ਅਕਾਲੀ ਕਿਸੇ ਤੇ ਤਾਂ ਚੌਲ ਚੋਰੀ ਦੀ ਪਾਤੇ ਕੇਸ, ਹਨਾ ਜੀ, ਇੱਕ ਇੱਕ ਬੋਰੀ 'ਚ ਚੌਲ ਚੋਰੀ ਕਰ ਲਿਆ।
<laughs> ਹਾਂ ਜੀ ਜੀ, ਹੋਏ ਬਿਲਕੁਲ।
ਮਤਲਬ ਕਿ ਇਸ ਤਰ੍ਹਾਂ ਦੇ ਕੁਝ ਕੇਸ ਮੁਕੱਦਮੇ ਬਣ ਗਏ। ਚਲੋ ਉਹਨਾਂ ਮੁਕੱਦਮਿਆਂ ਦਾ ਕੀ ਬਣਦਾ ਉਹ ਬਾਅਦ 'ਚ ਦੇਖਿਆ ਜਾਊ।
ਹੂੰ।
ਤੇ ਬਾਅਦ 'ਚ ਜਿੰਨੀ ਕੁ ਮੇਰੇ ਕੋਲ ਅੰਦਰੂਨੀ ਜਾਣਕਾਰੀ ਆ ਕਿ ਮਨਿੰਦਰ ਜਿਹੜੇ ਆਈਪੀਐਸ ਨੇ, ਇਹਨਾਂ ਨੂੰ ਚੌਵੀ ਘੰਟਿਆਂ ਦਾ ਅਲਟੀਮੇਟਮ ਦਿੱਤਾ ਗਿਆ ਕਿ ਕੰਚਨਪ੍ਰੀਤ ਨੂੰ ਤੂੰ ਫੜੇਗਾ, ਅਦਰਵਾਈਜ਼ ਤਿਆਰ ਰਹਿ।
ਹੂੰ। ਜੀ।
ਤਾਂ ਕੰਚਨਪ੍ਰੀਤ ਕੌਰ ਗਾਇਬ ਹੋ ਗਈ, ਰੂਪੋਸ਼ ਹੋ ਗਈ।
ਹੂੰ।
ਉਹ ਤੇ ਦੱਸਦੇ ਕਿ ਸ਼ਾਇਦ ਵਾਇਆ ਨੇਪਾਲ ਬਾਹਰ ਵੀ ਹੋ ਸਕਦਾ ਕਿ ਪਹੁੰਚ ਗਈ ਹੋਵੇ।
ਜੀ।
ਉਸ ਤੋਂ ਬਾਅਦ ਇਹ ਕਾਰਵਾਈ ਕੀਤੀ ਜਾਂਦੀ ਆ ਕਿ ਗੈਂਗਸਟਰਾਂ ਦੇ ਮਾਮਲੇ 'ਚ ਇਸ ਅਫਸਰ ਦੀ ਢਿੱਲ ਮੱਠ ਆ। ਤੇ ਗੈਂਗਸਟਰ ਤੇ ਹੁਣ ਹਰ ਜ਼ਿਲ੍ਹੇ 'ਚ ਹੀ ਪਰ ਪ੍ਰਭਾਵਸ਼ਾਲੀ ਨੇ, ਤੇ ਹਰ ਜ਼ਿਲ੍ਹੇ ਦਾ ਫਿਰ ਕਪਤਾਨ ਜਿਹੜਾ ਹੈ ਉਹਨੂੰ ਸਸਪੈਂਡ ਕਰ ਦਿਓ।
ਹੂੰ।
ਆਪਾਂ ਦੇਖ ਹੀ ਰਹੇ ਹਾਂ ਕੁਝ ਜ਼ਿਲ੍ਹਿਆਂ ਨੂੰ ਛੱਡ ਕੇ, ਮੰਨ ਲਓ ਇੱਕਾ ਦੁੱਕਾ ਜ਼ਿਲ੍ਹਿਆਂ ਨੂੰ ਛੱਡ ਕੇ, ਕੱਲ ਇੱਕ ਦੁਕਾਨਦਾਰ ਨੂੰ ਗੋਲੀ ਮਾਰ ਦਿੱਤੀ ਗਈ, ਇੱਕ ਬਜ਼ੁਰਗ ਦੁਕਾਨਦਾਰ ਨੂੰ ਮਾਝੇ ਦੇ ਵਿੱਚ, ਬਜ਼ੁਰਗ ਦੁਕਾਨਦਾਰ ਨੂੰ।
ਹਾਂ, ਫੇਰ ਕਿਹੜਾ ਕਾਬੂ ਆ ਜਾਣਗੇ ਉਸ ਤਰ੍ਹਾਂ। ਹੂੰ। ਜੀ।
ਇਹ ਮਨਿੰਦਰ ਸਿੰਘ ਨੂੰ ਸਸਪੈਂਡ ਕਰਨ ਤੋਂ ਬਾਅਦ ਮਾਝੇ ਦੇ ਵਿੱਚ ਹੁਣ ਤੁਸੀਂ ਦੂਜੇ ਨੂੰ ਵੀ ਕਰ ਦਿਓ।
ਜੀ।
ਤਾਂ ਮਤਲਬ ਇਹ ਸਾਰਾ ਕੁਝ ਜਿਹੜਾ ਹੈ ਨਾ ਉਹ ਇਦਾਂ ਚੱਲ ਰਿਹਾ ਸੀ। ਫਿਰ ਉਸ ਤੋਂ ਬਾਅਦ ਹੁਣ ਇਹਨਾਂ ਦੇ ਜਿਹੜੇ ਉਹ gursewak singh sheikh ਆ, ਇਹ ਚੇਅਰਮੈਨ ਰਹੇ ਨੇ ਸਾਬਕਾ।
ਜੀ।
ਇਹ ਤੋਂ ਇਲਾਵਾ ਤੁਸੀਂ ਜੇ ਦੇਖੋਗੇ ਤੇ ਅਕਾਲੀਆਂ ਤੇ ਇਹਨਾਂ ਤੇ ਦੋਸ਼ ਜਿਹੜਾ ਹੈ ਨਾ ਉਹ ਕੁਝ ਇਸ ਕਿਸਮ ਦਾ ਹੈ ਕਿ ਜਿਵੇਂ ਆਪਣੇ ਹੁੰਦੇ ਆ, ਐਸਸੀ ਭਾਈਚਾਰੇ ਦੇ ਘਰ ਹੁੰਦੇ ਆ, ਤਾਂ ਇਹਨਾਂ ਨੇ ਮਤਲਬ ਕਿ ਉੱਥੇ ਜਾ ਕੇ ਨਾ ਸਿਰਫ ਡਰਾਇਆ ਧਮਕਾਇਆ, ਵੈਪਨ ਵਗੈਰਾ ਸੀ ਕਿ ਵੈਪਨਾਈਜ਼ਡ ਹੋ ਕੇ ਇਹਨਾਂ ਨੇ ਉੱਥੇ ਵੋਟਾਂ ਦੀ ਖਰੀਦੋ ਫਰੋਖਤ ਕੀਤੀ ਆ, ਤੇ ਉਹ ਵੀਡੀਓ ਵਗੈਰਾ ਜਿਹੜਾ ਬਣਿਆ ਉਹ ਸੌਂਪਿਆ ਗਿਆ ਪੁਲਿਸ ਨੂੰ ਤੇ ਪੁਲਿਸ ਨੇ gursewak singh sheikh ਤੇ ਮੁਕੱਦਮਾ ਦਰਜ ਕਰ ਦਿੱਤਾ।
ਜੀ। ਹੂੰ। ਜੀ।
ਹੁਣ ਉਹਦੇ 'ਚ ਸ਼ਾਇਦ ਜੇ ਤੁਸੀਂ ਦੇਖੋਗੇ ਤਾਂ ਬਹੁਤ ਸਾਰੇ ਅਕਾਲੀ ਕਾਰਕੁਨ ਵੀ ਜਿਹੜੇ ਆ ਉਹ ਪਾ ਦਿੱਤੇ ਗਏ ਆ, ਮਤਲਬ ਕਿ ਅਣਪਛਾਤੇ ਰੱਖ ਲਏ ਹੋਣੇ ਆ, ਉਹ ਇੱਕ ਇੱਕ ਕਰਕੇ ਵਲੇਟੀ ਜਾਣਗੇ।
ਹੂੰ। ਜੀ।
ਹੁਣ ਇੰਟਰਸਟਿੰਗ ਗੱਲ ਇਹ ਆ ਕਿ ਹੁਣ ਤੱਕ ਅਕਾਲੀ ਜਿਹੜੇ ਆ ਸ਼ਾਇਦ ਤੇਈ ਕਿ ਚੌਵੀ ਫੜ ਲਏ ਇਹਨਾਂ ਨੇ ਤੇ ਸੱਠ ਬਾਹਠ ਉਹਨਾਂ ਨੇ ਨਾਮਜ਼ਦ ਕਰ ਰੱਖੇ ਨੇ।
ਜੀ।
ਮਤਲਬ ਕਿ ਮੈਨੂੰ ਲੱਗਦਾ ਕਿ ਹਲਕੇ ਚੋਂ ਉਹ ਤੇ ਵੋਟਰ ਸੂਚੀਆਂ ਲੈ ਕੇ ਚੱਲ ਰਹੇ ਨੇ ਕਿ ਭਾਈ ਆ ਆ ਵਲੇਟਣਾ। ਤਾਂ ਮਤਲਬ ਕਿ ਅੱਜ ਤੁਸੀਂ ਦੇਖੋ ਕਿ ਇਹ ਮਾਮਲਾ ਇੰਨਾ ਭਖਿਆ ਕਿ ਸੁਖਬੀਰ ਸਿੰਘ ਬਾਦਲ ਪਹੁੰਚ ਗਏ।
ਹੂੰ। ਜੀ।
ਉਹ ਤੇ ਅੱਜ ਹੁਣ ਕਹਿ ਰਹੇ ਸੀ ਜਿਨ੍ਹਾਂ ਨੇ ਗਲਤ ਕੰਮ ਕੀਤਾ ਇਹ ਕਰਾਂਗੇ। ਤੇ ਵੱਡੀ ਅਪਡੇਟ ਇਹ ਆ ਗਈ ਕਿ ਬੀਬੀ ਰੰਧਾਵਾ ਨੂੰ ਉਹਨਾਂ ਨੇ ਸਤਾਈ ਵਾਸਤੇ ਉਮੀਦਵਾਰ ਵੀ ਐਲਾਨਤਾ।
ਹੁਣੇ ਤੋਂ ਹੀ?
ਹਾਂਜੀ, ਹੁਣ ਤੋਂ ਹੀ।
ਕਿਆ ਬਾਤ ਹੈ।
ਮਤਲਬ ਕਿ ਉਹ ਹੁਣ ਨਾਲੇ ਤੇ ਧਰਨਾ ਦੇਈ ਜਾਂਦੇ ਨੇ ਤੇ ਮਤਲਬ ਕਿ ਇੱਕ ਤੀਰ ਨਾਲ ਦੋ ਨਿਸ਼ਾਨੇ, ਨਾਲੇ ਧਰਨਾ ਦੇਈ ਜਾਂਦੇ, ਨਾਲੇ ਲੋਕਾਂ ਦਾ ਧੰਨਵਾਦ ਕਰੀ ਜਾਂਦੇ, ਧੰਨਵਾਦੀ ਦੌਰਾ ਵੀ ਨਾਲ ਰੱਖ ਲਿਆ, ਨਾਲ ਧਰਨਾ ਦੌਰਾ।
ਜੀ ਜੀ। ਆਹੋ, ਰੈਲੀ ਧੰਨਵਾਦੀ ਹੈ, ਨਾਲ ਧਰਨਾ।
ਤਾਂ ਗੱਲ ਇਹ ਆ ਕਿ ਇਹ ਸਾਰਾ ਕੁਝ ਜਿਹੜਾ ਹੈ ਨਾ ਉੱਥੇ ਮਤਲਬ ਕਿ ਵੋਟਾਂ ਪੈ ਗਈਆਂ, ਕਸ਼ਮਕਸ਼ ਹਾਲੇ ਵੀ ਜਾਰੀ ਆ ਦੋਨਾਂ ਧਿਰਾਂ ਦੀ।
ਜੀ। ਹੂੰ।
ਆਮ ਆਦਮੀ ਪਾਰਟੀ ਕਹਿ ਰਹੀ ਆ ਕਿ ਇਹਨਾਂ ਨੇ ਸਿੱਧੇ ਤੌਰ ਤੇ ਮਤਲਬ ਕਿ ਗੈਂਗਸਟਰਵਾਦ ਦੀ ਜਿਹੜੀ ਪੁਸ਼ਤ ਪਨਾਹੀ ਕੀਤੀ ਤੇ ਅੱਜ ਉਹਦਾ ਇਹ ਸਾਨੂੰ ਸਿੱਟਾ ਵੇਖਣ ਨੂੰ ਮਿਲ ਰਿਹਾ ਕਿ ਇਹ ਵੋਟਰਾਂ ਨੂੰ ਪ੍ਰਭਾਵਿਤ ਕਰ ਰਹੇ ਨੇ, ਕਿਉਂਕਿ ਪਹਿਲਾਂ ਚਾਲੀ ਸਰਪੰਚ ਇਹਨਾਂ ਨੇ ਜ਼ੋਰ ਜਬਰੀ ਨਾਲ ਰਲਾ ਲਿਆ।
ਹੂੰ।
ਪਰ ਹੁਣ ਇੱਥੇ ਇੱਕ ਵੱਡਾ ਸਵਾਲ ਪੈਦਾ ਹੋਏਗਾ, ਜੋ ਗੱਲ ਧਾਲੀਵਾਲ ਸਾਹਿਬ ਦੀ ਆਈ ਹੈ ਤੇ ਉਹਦੇ ਤੇ ਮੈਂ ਇੱਕ ਟਿੱਪਣੀ ਜ਼ਰੂਰ ਕਰਨੀ ਚਾਹਾਂਗਾ ਕਿ ਇਹ ਗੱਲ ਤੇ ਘੱਟੋ ਘੱਟ ਤੁਸੀਂ ਮੰਨਦੇ ਹੋ ਨਾ ਕਿ ਬਈ ਗੈਂਗਸਟਰ ਇੰਨੇ ਹਾਵੀ ਆ ਕਿ ਉਹ ਚੋਣ ਪ੍ਰਭਾਵਿਤ ਕਰ ਸਕਦੇ ਆ।
ਜੀ। ਹੂੰ।
ਜੇ ਉਹ ਚੋਣ ਪ੍ਰਭਾਵਿਤ ਕਰ ਸਕਦੇ ਆ ਤੇ ਇੱਕ ਆਮ ਬੰਦੇ ਦਾ ਜੀਵਨ ਕਿਵੇਂ ਪ੍ਰਭਾਵਿਤ ਕਰਦੇ ਹੋਣਗੇ, ਤੁਸੀਂ ਸੋਚ ਲਓ। ਤਾਂ ਫਿਰ ਚਲੋ ਉਹ ਤੇ ਕੋਡ ਆਫ ਕੰਡਕਟ ਲੱਗਾ ਸੀ, ਕੋਡ ਆਫ ਕੰਡਕਟ ਨੂੰ ਛੱਡ ਦਈਏ, ਬਾਕੀ ਪੂਰੇ ਪੰਜਾਬ 'ਚ ਤੇ ਬਾਕੀ ਸਾਰੇ ਦਿਨਾਂ 'ਚ ਉਹਦੇ ਤੇ ਫਿਰ ਕੀ ਕੰਟਰੋਲ ਹੈ, ਉਹਦੇ ਤੇ ਕੀ ਜਵਾਬ ਹੋਏਗਾ ਤੁਹਾਡਾ?
ਜੀ। ਹੂੰ। ਹੂੰ।
ਤੇ ਦੂਜੀ ਗੱਲ ਆ ਕਿ ਕੱਲਾ ਅੰਮ੍ਰਿਤਪਾਲ ਬਾਠ ਤਾਂ ਨਹੀਂ ਚੋਣ ਪ੍ਰਭਾਵਿਤ ਕਰਦਾ, ਉਹ ਤਾਂ ਕਰਦਾ ਹੋਏਗਾ, ਉਹ ਤਾਂ ਜਦੋਂ ਕ੍ਰਿਮੀਨਲ ਹੈ, ਉਹਦੇ ਤੇ ਕੇਸ ਦਰਜ ਨੇ, ਵਾਂਟਡ ਹੈ, ਹੋ ਸਕਦਾ ਉਹਨੇ ਕੀਤਾ ਹੋਏਗਾ, ਤੁਹਾਡੇ ਦੋਸ਼ਾਂ 'ਚ ਸੱਚਾਈ ਹੈ, ਮੈਂ ਸਹਿਮਤ ਹੋ ਗਿਆ।
ਹੂੰ। ਜੀ। ਹੂੰ।
ਪਰ ਜੋ ਤਾਕਤ ਦੀ ਕੁਵਰਤੋਂ ਕਰਕੇ ਚੋਣ ਪ੍ਰਭਾਵਿਤ ਕੀਤੀ ਜਾਂਦੀ ਹੈ, ਪ੍ਰਭਾਵਿਤ ਤੇ ਚੋਣ ਉਹ ਵੀ ਹੈ ਨਾ।
ਹੂੰ।
ਜੇ ਕੋਈ ਪਿਸਤੌਲ ਦੇ ਦਮ ਤੇ ਕਰ ਰਿਹਾ ਸਭ ਤਾਂ ਉਹ ਵੀ ਮਾੜੀ ਗੱਲ ਹੈ, ਤੇ ਜੇ ਕੋਈ ਬੰਦਾ ਬਈ ਤਾਕਤ ਦੀ ਕੁਵਰਤੋਂ ਕਰਕੇ ਕਰ ਰਿਹਾ ਹੈ ਪ੍ਰਸ਼ਾਸਕੀ ਤੌਰ ਤੇ, ਉਹ ਵੀ ਮਾੜੀ ਹੈ।
ਜੀ। ਹੂੰ।
ਤਾਂ ਇਹਦਾ ਮਤਲਬ ਕਿ ਚੋਣ ਤੇ ਪ੍ਰਭਾਵਿਤ ਹੁਣ ਦੋ ਤਰਫੋਂ ਹੋਣ ਲੱਗ ਪਈ।
ਕਿ ਨਾ ਸਿਰਫ ਸੱਤਾਧਾਰੀ ਧਿਰ ਤੇ ਦੋਸ਼ ਆ ਲੱਗਦੇ ਆ ਕਿ ਸਰਕਾਰੀ ਮਸ਼ੀਨਰੀ ਦੀ ਕੁਵਰਤੋਂ, ਪੁਲਿਸ ਦੀ ਕੁਵਰਤੋਂ, ਬਲਕਿ ਹੁਣ ਤੇ ਫਿਰ ਗੈਂਗਸਟਰ ਵੀ ਆ ਗਏ।
ਜੀ। ਹੂੰ।
ਇਹਦਾ ਮਤਲਬ ਹੈ ਕਿ ਇਹਦਾ ਮਤਲਬ ਕਿ ਚੋਣ ਪ੍ਰਭਾਵਿਤ ਇਦਾਂ ਹੀ ਚੱਲੇਗੀ ਫਿਰ ਆਉਣ ਵਾਲੇ ਸਮੇਂ 'ਚ, ਕਿਉਂਕਿ ਗੈਂਗਸਟਰ ਤੇ ਹਰੇਕ ਹਲਕੇ 'ਚ ਬੈਠਾ ਹੀ ਆ ਕੋਈ ਨਾ ਕੋਈ।
ਸੱਤਾਧਾਰੀ ਧਿਰ ਵੀ ਲਾਈ ਜਾਂਦੀ ਅੱਗੇ। ਹੂੰ। ਮਤਲਬ ਜਿਹੜਾ ਵੱਧ ਪ੍ਰਭਾਵਿਤ ਕਰ ਗਿਆ, ਸਮਝ ਲਓ ਉਹਦੇ ਹੱਕ ਦੇ ਨਤੀਜੇ ਆ ਗਏ।
ਇਹ ਤਾਂ ਕਮਾਲ ਦੀਆਂ ਗੱਲਾਂ ਹੋ ਰਹੀਆਂ ਨੇ ਨਾ ਸਭ।
ਹੂੰ।
ਵੋਟਾਂ ਪੈ ਗਈਆਂ ਨੇ, ਪਰ ਵੋਟਾਂ ਤੋਂ ਬਾਅਦ ਜਿਹੜਾ ਆ ਪਸੂੜੀ ਪਈ ਆ, ਇਹ ਤੇ ਹੋਰ ਹੀ ਮਤਲਬ ਕਿ ਸਾਨੂੰ ਚੀਜ਼ਾਂ ਦਿਖਾ ਰਿਹਾ।
ਹੂੰ।